ਸਰ, ਇੱਕ ASI ਨੂੰ ਗ੍ਰਿਫਤਾਰ ਕੀਤਾ ਗਿਆ, ਕੀ ਹੈ ਪੂਰਾ ਮਾਮਲਾ?
ਮਾਨਯੋਗ ਸੀਐਮ ਸਾਹਿਬ ਤੇ ਸਾਡੇ ਮਾਨਯੋਗ ਚੀਫ ਡਾਇਰੈਕਟਰ ਵਿਜੀਲੈਂਸ ਜੀ ਦੇ ਹਦਾਇਤਾਂ ਤੇ ਜ਼ੀਰੋ ਟੋਲਰੈਂਸ ਪਾਲਿਸੀ ਦੇ ਉੱਤੇ ਸਾਡੇ ਕੋਲ ਇੱਕ ਅਜੈਬ ਸਿੰਘ ਨਾਂ ਦੇ ਵਿਅਕਤੀ ਨੇ ਸਾਡੇ ਕੋਲ ਕੰਪਲੇਂਟ ਕੀਤੀ ਸੀ ਵੀ ਉਹਦਾ ਲੜਕਾ ਹੈਗਾ ਤੇ ਉਸ ਦੇ ਲੜਕੇ ਦੇ ਉੱਤੇ ਕੇਸ ਰਜਿਸਟਰਡ ਕੀਤਾ ਇਹਨਾਂ ਨੇ। ਉਸ ਕੇਸ ਦੇ ਵਿੱਚ ਕੁਝ ਗੋਲਡ ਉਹਨਾਂ ਨੇ ਅਨਅਫੀਸ਼ੀਅਲੀ ਕਬਜ਼ੇ 'ਚ ਲਿਆ ਸੀਗਾ ਇਹਦੇ ਲੜਕੇ ਤੋਂ, ਜਿਹਦੇ ਦੇਣ ਦੇ ਇਵਜ਼ ਦੇ ਵਿੱਚ ਕੁਝ ਪੈਸਿਆਂ ਦੀ ਡਿਮਾਂਡ ਕੀਤੀ ਸੀ ਇਹਨਾਂ ਨੇ 2 ਲੱਖ ਰੁਪਏ ਦੀ। 2 ਲੱਖ ਦੇ ਵਿੱਚੋਂ ਫਿਰ ਉਹਦੇ ਬਾਅਦ ਦੇ ਵਿੱਚ 1.5 ਲੱਖ 'ਚ ਸੈਟਲ ਹੋ ਗਈ। ਬਾਅਦ ਦੇ ਵਿੱਚ 1.5 ਲੱਖ ਦੇ ਉੱਤੇ ਉਹਨਾਂ ਨੇ ਕਿਹਾ ਵੀ ਚਲੋ 1,05,000 ਰੁਪਈਆ ਪੇਮੈਂਟ ਸਾਨੂੰ ਦੇ ਜੇ। ਜਿਹੜਾ ਮੀਡੀਏਟਰ ਸੀਗਾ ਵਿੱਚ ਇਹਦੇ ਰਾਮ ਸਿੰਘ, ਜਿਹੜਾ ਰਾਮ ਸਿੰਘ ਇਹਦੇ ਨਾਲ ਡਰਾਈਵਰ ਦੇ ਤੌਰ ਤੇ ਕੰਮ ਕਰਦਾ ਸੀ, ਉਹ 1,05,000 ਦੇ ਨਾਲ ਅਸੀਂ ਜਦੋਂ ਸਾਡੇ ਕੋਲ ਇਹਨਾਂ ਨੇ ਕੰਪਲੇਂਟ ਕੀਤੀ, ਕੰਪਲੇਨੈਂਟ ਪੈਸੇ ਅਜਾਇਬ ਸਿੰਘ ਦੇਣਾ ਨਹੀਂ ਸੀ ਚਾਹੁੰਦਾ। ਫਿਰ ਅਸੀਂ ਉਹ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਜਾ ਕੇ ਉਸ ਬੰਦੇ ਨੂੰ ਮੌਕੇ ਦੇ ਉੱਤੇ ਨੱਤ ਰੋਡ ਦੇ ਉੱਤੇ ਰਾਉਂਡ ਅਪ ਕੀਤਾ ਹੈਗਾ, ਸਮੇਤ ਰਿਕਵਰ ਹੋਇਆ ਉਹਦੇ ਤੋਂ ਰੈੱਡ ਹੈਂਡਡ 1,05,000 ਰੁਪਇਆ। 5000 ਉਹਨੇ ਆਪਦੇ ਵਾਸਤੇ ਲਿਆ ਸੀਗਾ, 1 ਲੱਖ ਮੇਜਰ ਸਿੰਘ ਵਾਸਤੇ ਲਿਆ ਸੀਗਾ। ਤੁਰੰਤ ਹੀ ਅਸੀਂ ਕਾਰਵਾਈ ਕਰਦੇ ਹੋਏ ਮੇਜਰ ਸਿੰਘ ਨੂੰ ਵੀ ਉਹਦੇ ਘਰੋਂ ਅਰੈਸਟ ਕੀਤਾ ਹੈਗਾ ਤੇ ਦੋਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਗੱਲ ਕਰੀਏ, ਮਦਈ ਧਿਰ ਵੱਲੋਂ ਕਾਫੀ ਗੰਭੀਰ ਦੋਸ਼ ਲਾਏ ਗਏ ਨੇ ਵੀ ਇਹਨਾਂ ਵੱਲੋਂ ਜਿਹੜੇ ਹੈਗੇ ਆ ਫੇਕ ਪਰਚੇ ਦਰਜ ਕੀਤੇ ਗਏ ਸੀਗੇ ਅਤੇ ਹੁਣ ਪੈਸਿਆਂ ਦੀ ਡਿਮਾਂਡ ਇਕੱਠੀ ਕੀਤੀ ਜਾ ਰਹੀ ਸੀ ਮੰਗ।
ਦੇਖੋ, ਇਹਦੇ 'ਚ ਜਿਹੜੇ ਫੇਕ ਪਰਚੇ ਦਰਜ ਕਰਨ ਵਾਲਾ ਜਾਂ ਕੋਈ ਇੱਦਾਂ ਦਾ ਇਸ਼ੂ ਹੈ, ਉਹ ਅੰਡਰ ਇਨਵੈਸਟੀਗੇਸ਼ਨ ਸਾਡਾ ਮੈਟਰ ਹੈਗਾ ਉਹ, ਕਿਉਂਕਿ ਜਿਹੜੇ ਪਹਿਲਾਂ ਮੁਕੱਦਮੇ ਦਰਜ ਹੋਏ ਆ, ਉਹਦੇ 'ਚ ਅਸੀਂ ਇਸ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ ਇਸ ਸਟੇਜ ਦੇ ਉੱਤੇ, ਕਿਉਂਕਿ ਸਾਡਾ ਮੈਟਰ ਜਿਹੜਾ ਅੰਡਰ ਇਨਵੈਸਟੀਗੇਸ਼ਨ ਹੈ। ਜੋ ਕਾਰਵਾਈ ਹੋਊਗੀ ਉਹ ਔਨ ਮੈਰਿਟ ਕਰਾਂਗੇ ਜੀ ਅਸੀਂ।
ਪਰ ਇਹਨਾਂ ਨੇ ਕਿਹਾ ਜੀ ਕਿ ਜਿਹੜਾ ਇਹ ਦੋਸ਼ੀ ਨੇ ਦੋਨੇ ਪੁਲਿਸ ਵਾਲਾ ਤੇ ਦੂਸਰਾ ਇੱਕ ਨਾਲ ਹੋਰ ਰੱਖਿਆ ਹੋਇਆ ਸੀਗਾ ਉਹਨਾਂ ਨੇ, ਕਿ ਇਹਨਾਂ ਨੇ ਅਕਸਰ ਹੀ ਬਹੁਤ ਸਾਰੇ ਲੋਕਾਂ ਤੋਂ ਜਿਹੜਾ ਇਸ ਤਰ੍ਹਾਂ ਦੀਆਂ ਉਗਰਾਹੀਆਂ ਕੀਤੀਆਂ ਹੋਈਆਂ ਡਰਾ ਡਰਾ ਕੇ, ਕਿ ਉਹਨਾਂ ਦੀ ਪੁੱਛਗਿੱਛ ਉਸ ਮਾਮਲੇ 'ਚ ਵੀ ਕੀਤੀ ਜਾਊਗੀ ਨਾਲ ਵੀ ਇਹ ਕਿ ਕਿੰਨੇ ਹੁਣ ਤੱਕ?
ਅਸੀਂ ਇਹਨਾਂ ਦਾ ਅੱਜ ਕੋਰਟ ਦੇ ਵਿੱਚ ਪੇਸ਼ ਕਰਨਾ ਇਹਨਾਂ ਨੂੰ। ਉਸ ਤੋਂ ਬਾਅਦ ਜਿਹੜਾ ਪੁਲਿਸ ਰਿਮਾਂਡ ਜੱਜ ਸਾਹਿਬ ਤੋਂ ਰਿਕੁਐਸਟ ਕਰਕੇ ਲਵਾਂਗੇ ਆਨਰੇਬਲ ਕੋਰਟ ਤੋਂ। ਜੋ ਰਿਮਾਂਡ ਦੇ ਦੌਰਾਨ ਇਨਕਸ਼ਾਫ ਹੋਣਗੇ, ਉਹ ਅਸੀਂ ਅੱਗੇ ਉਸ ਮੁਤਾਬਕ ਕਾਰਵਾਈ ਕਰਾਂਗੇ, ਕਿਉਂਕਿ ਇਹ ਅੰਡਰ ਇਨਵੈਸਟੀਗੇਸ਼ਨ ਮੈਟਰ ਹੈ ਔਰ ਸਾਡੇ ਮੈਂ ਜਿਹੜਾ ਡਿਪਾਰਟਮੈਂਟ ਹੈਗਾ ਐਂਟੀ ਨਾਰਕੋਟਿਕਸ ਦੇ ਨਾਲ ਜੁੜਿਆ ਹੋਇਆ ਹੈਗਾ, ਕਿਉਂਕਿ ਉੱਥੇ ਕਾਫੀ ਡਰੱਗਸ ਦੇ ਨਾਲ ਅਸੀਂ ਜਿਹੜੇ ਕੇਸ ਰਜਿਸਟਰਡ ਸਾਡੇ ਮਹਿਕਮੇ ਨੇ ਕੀਤੇ ਨੇ, ਉਹਨਾਂ ਬਾਰੇ ਮੇਰਾ ਕੋਈ ਕਮੈਂਟ ਕਰਨਾ ਇੱਥੇ ਠੀਕ ਨਹੀਂ ਹੈਗਾ। Thank you ਜੀ।
ਠੀਕ ਹੈ, thank you.